ਮਰਦੇ ਮਰਦੇ ਵੇਖਣ ਆਉਂਦੇ ਆ।
ਬੱਚੇ ਨੇ ਰੋਟੀਆਂ ਇੰਨਾ ਖੌਫ ਪੈ ਗਿਆ ਦਰਿਆ ਦਾ।
ਸਾਡੇ ਅਸੀਂ ਉਹ ਤੁਹਾਡੇ ਤੇ ਸਾਨੂੰ ਟੀਮ ਤੇ ਜਾਈਏ, ਚਾਹੁੰਦੇ ਸਾਨੂੰ ਗੋਲੀਆਂ ਮਾਰ। ਤੁਸੀਂ ਆਪਣੀ ਸੁਣਾ ਦੀ।
ਕੀ ਸਾਡਾ ਮਨ ਭਰਿਆ ਪਿਆ, ਸਾਡੇ ਆਹ ਹਾਲਤ ਵੇਖੋ ਕੀ ਬਣੀ ਪਈ ਸਾਡੇ ਲੋਕਾਂ ਦੀ।
ਇੱਕ ਮਿੰਟ, ਜਵਾਬ ਲੈ ਲਈਏ।
ਜਵਾਬ ਨਹੀਂ ਹੈਗਾ ਇਹਨਾਂ ਕੋਲ।
ਡੁੱਬਦੇ ਵੇਖਣ ਆਇਆ ਉਹਨਾਂ ਦੀ ਵੀ ਸੁਣੋ। ਸਹੀ ਗੱਲ, ਇਹਨਾਂ ਡੁੱਬਦੇ ਵੇਖਣ ਆਇਆ ਨਾ, ਜਵਾਬ ਕੀ ਚੁੱਪ ਕਰ। ਸੁਣਿਆ ਹੀ ਅੱਗੇ ਇਹਨੇ ਕੈਂਸਲ ਕਰਾਈਆਂ।
ਮੈਨੂੰ ਜਦੋਂ ਪਤਾ ਲੱਗਿਆ, ਮੈਂ ਸਪੈਸ਼ਲੀ ਚੱਲ ਕੇ ਆਇਆ, ਮੈਂ ਜਾਣਾ ਕਿਤੇ ਹੋਰ ਸੀਗਾ ਤੇ ਮੈਂ ਆਪ ਜਾ ਕੇ ਦੇਖਿਆ। ਠੀਕ ਹੈ ਜੀ, ਮਹਿਕਮੇ ਦੇ ਚੀਫ ਇੰਜੀਨੀਅਰ ਦੀ ਕਮੇਟੀ ਬੈਠੀ ਹੈ। ਮੈਨੂੰ ਪਤਾ ਲੱਗਿਆ ਉਸ ਕਮੇਟੀ ਨੇ ਮਨਜ਼ੂਰ ਨਹੀਂ ਕੀਤਾ। ਮੈਂ ਰਿਪੋਰਟ ਮੰਗਵਾਈ ਹੈ, ਉਹਨਾਂ ਨੂੰ ਕਿਹਾ ਹੈ, ਮੇਰੇ ਕੋਲ WhatsApp ਤੇ ਆ ਜਾਂਦੀ ਹੈ, ਇਹਨਾਂ ਤੋਂ ਮੰਗਵਾ ਲੈਣੇ ਕੋਈ। ਚਲੋ ਕੋਈ ਗੱਲ ਨਹੀਂ। ਜੇ ਜੋ ਹੋ ਗਿਆ ਉਹ ਤਾਂ ਹੋ ਗਿਆ। ਉਹਦਾ ਤਾਂ ਦੇਖੋ ਮੈਂ ਹੁਣ ਕੁਝ ਨਹੀਂ ਕਰ ਸਕਦਾ। ਜੇ ਤੁਸੀਂ ਕਰਦੇ ਹੋ ਕਿ ਇਹ ਕਰ ਸਕਦੇ ਹੋ, ਲੋਕ ਕਰ ਦਿੰਦੇ ਆ।
ਲੇਕਿਨ ਉਹ ਨਹੀਂ ਯਾਰ,
ਚੁੱਪ, ਪਾਣੀ ਪਟਾਇਆ ਹੋਇਆ ਹੈ। ਉੱਥੇ ਲੜਾਈ ਕਰਕੇ ਆਏ ਹਾਂ, ਉੱਥੇ ਹਟਾ ਕੇ ਹਟਾ ਕੇ ਆਏ ਹਾਂ। ਅਗਲੀ ਗੱਲ ਹੈ, ਇਹਨਾਂ ਤੋਂ ਦੁਬਾਰਾ ਪ੍ਰਪੋਜ਼ਲ ਮੰਗਵਾ ਲੈਣੇ, ਠੀਕ ਹੈ ਜੀ? ਔਰ ਐਤਕੀ ਜਦੋਂ ਵੀ ਇਹ ਪਾਣੀ ਜਾਂਦਾ ਹੈ, ਉਸ ਵੇਲੇ ਕਰਾ ਦਾਂਗੇ।
ਸਰ, ਉਹ ਤਾਂ ਐਤਕੀ ਪਾਣੀ ਲੰਘ ਗਿਆ, ਜਿਹੜਾ ਹੁਣ ਸਾਡਾ ਬੇੜਾ ਇਹਦਾ ਕੀ ਬਣੂਗਾ ਜਿਹੜਾ?
ਜਿਹੜੀ ਸੈਂਕੜਾ ਕਿੱਲੇ ਜ਼ਮੀਨ ਖਰਾਬ ਹੋ ਗਈ ਲੋਕਾਂ ਦੀ, ਉਹਦਾ ਕੀ ਬਣੂਗਾ?
ਅੱਛਾ, ਡੀਜ਼ਲ ਕਿੰਨਾ ਦਿੰਦੇ ਹੁਣ ਯਾਰ, ਪੁੱਛ।
ਡੀਜ਼ਲ
500-700 ਡੇਲੀ ਲੱਗਦਾ ਡੀਜ਼ਲ, ਕਿੰਨੇ ਦਿਨ ਉਹ ਭਾਈ, ਇਹ ਹੱਥ ਕਿੰਨੇ ਕਰ
ਸਰਦਾਰ ਜੀ, ਸਾਨੂੰ ਗੱਲ ਕਰ ਲੈਣ ਦਿਓ। ਆਹ ਵੇਖੋ।
ਇਹਨੂੰ ਕਹਿ ਡੀਸੀ ਨੂੰ।
ਓ ਯਾਰ, ਸੁਣ ਵੀ ਲਈ।
ਓਏ, ਇਹਨੂੰ ਡੀਸੀ ਨੂੰ ਕਹਿ 500 ਲੀਟਰ ਡੇਲੀ
ਇਹਨੇ ਲੋਚਾਂ ਲਗਾਈਆਂ ਸਾਡੀਆਂ।
ਜਿਹੜਾ ਵੀ
ਇਹ ਆਪਣਾ ਕ੍ਰਿਸ਼ਨ ਕੁਮਾਰ ਹੀ, ਕ੍ਰਿਸ਼ਨ ਕੁਮਾਰ।
ਉਹਨੂੰ ਕਹਿ ਡੀਜ਼ਲ ਦੇ।
ਸਿੱਟ ਕੇ ਵਿੱਚ।
ਆਹ ਬੰਦੇ ਡੀਜ਼ਲ ਦੋ, ਅੱਗੋਂ ਬੰਦੇ ਡੀਜ਼ਲ ਦੋ, 700 ਲੀਟਰ ਕਿੰਨਾ ਲੱਗਦਾ ਡੇਲੀ ਡੀਜ਼ਲ ਦੱਸੋ ਬਈ।
ਇਹ ਤੇ ਸਾਰੇ ਸਿਆਣੇ, ਤੁਸੀਂ ਸਿਆਣੇ, ਵੇਖੋ ਕਿੰਨੇ 100 ਟਰੈਕਟਰ ਦਿਹਾੜੀ
700 ਲੀਟਰ ਕਹਿੰਦੇ ਘੱਟੋ ਘੱਟ ਲੈ ਲੈ ਡੀਸੀ ਨੂੰ ਫੋਨ ਲਾ।
ਰਾਜਸਥਾਨ ਤੱਕ ਮਿੱਟੀ ਆਉਣ ਡਈ, ਸਾਡੇ ਮੁੰਡੇ ਲੈ ਕੇ ਆਉਣ ਡਏ ਆ।
ਪੰਜ ਤੋੜੇ ਨਹੀਂ ਆ ਸਕਦਾ, ਪੰਜ ਤੋੜੇ ਨਹੀਂ ਆ ਸਕਦੇ।
ਡੀਸੀ ਨੂੰ ਕਹਿ।
ਸਰ, ਮੇਰੀ ਗੱਲ।
ਇੱਕ ਮੈਂ ਫੋਨ ਲਾਉਂਦਾ ਡੀਸੀ ਨੂੰ, ਕਹਿ ਦੇ ਡੀਜ਼ਲ।
ਉਹ ਇੱਕ ਮਿੰਟ, ਕਹਿ ਦਿੰਦੇ ਆ ਯਾਰ। ਸਰ, ਮੇਰੀ ਗੱਲ ਸੁਣੋ। ਪਿੱਛੇ ਜੋ ਹੋ ਗਿਆ ਹੋ ਗਿਆ, ਹੁਣ ਅੱਗੇ ਦਾ ਸਾਂਭ ਲਓ ਜੀ।
ਵਹੀ ਗੱਲ ਮੈਂ ਕਹਿ ਰਿਹਾ ਨਾ।
ਸਾਡੇ ਲੋਚਾਂ ਮਨਜ਼ੂਰ ਕਰਵਾਓ, ਵੱਡੀਆਂ ਲੋਚਾਂ, ਦੂਜੇ ਸਪਰ ਨਹੀਂ ਲੱਗਣੇ ਚਾਹੀਦੇ।
ਯਾਰ, ਕੈਂਸਲ।
ਓਏ, ਇੱਕ ਮਿੰਟ।
ਬਸ।
ਮਨਜ਼ੂਰ ਹੋਈਆਂ ਕੈਂਸਲ ਇਹਨਾਂ
ਇਹਨੇ ਅਗਲਾ ਕੰਮ ਇਹਨਾਂ ਨੇ ਕੀ ਕਰਨਾ? ਜਿਹੜੀ ਰੇਤਾ ਪਈ ਜ਼ਮੀਨਾਂ 'ਚ, ਉਹ ਨਹੀਂ ਚੁੱਕਣ ਦੇਣੀ ਇਹਨਾਂ ਨੇ।
ਬਿਆਨ ਦੇ ਕੇ ਜਾ ਅੱਜ।
ਜਿਹੜੀ ਰੇਤਾ ਪਈ ਏ, ਸਾਨੂੰ ਇੱਥੇ ਕਰੇ ਸਾਡੇ ਨਾਲ ਗੱਲ ਵੀ ਅਸੀਂ ਰੇਤਾ ਚੁੱਕਣੀ ਏ, ਜਿਹੜੇ ਕਿਸਾਨਾਂ ਦੀ ਜ਼ਮੀਨ ਖਰਾਬ ਹੋਈ ਏ।
ਹੋ ਗਿਆ, ਉਹ ਤਾਂ ਹੋਣਾ।
ਇੱਥੇ ਤੁਹਾਡੇ ਮਹਿਕਮੇ ਦੇ ਕਿੰਨੇ ਬੰਦੇ, ਦੱਸ ਮੈਨੂੰ। ਦੱਸ।
ਕਿੰਨੇ ਬੰਦੇ ਜੀ?
ਦੱਸੋ।
ਲਓ ਜੀ, ਇਹ ਵਿਚਾਰਾ ਰੋਕੀ ਖੜਾ ਕੱਲਾ।
ਕਿੰਨੀ ਤਨਖਾਹ ਤੁਹਾਡੀ? ਕਿੰਨੀ ਤਨਖਾਹ? ਲੱਖ ਕਿ 1.5 ਲੱਖ? ਇੱਕ ਮਿੰਟ, ਕਿੰਨੀ ਤਨਖਾਹ ਤੁਹਾਡੀ ਹੈ? ਛੱਡ ਯਾਰ ਬਾਈ, ਇੱਕ ਮਿੰਟ ਹੈ। ਸਾਡੀ ਤਨਖਾਹ ਸਾਡੇ ਸਿਰ ਤੇ ਲੈਂਦੇ ਇਹ।
ਆਏ ਸੀ।
ਉਹ ਫੋਟੋਆਂ ਖਿਚਾ ਕੇ ਚਲੇ ਗਏ। ਉਹ ਫੋਟੋ ਖਿਚਾ ਕੇ ਚਲੇ ਗਏ।
ਪਹਿਲਾਂ ਤੁਹਾਨੂੰ ਤੁਹਾਡੇ ਮਹਿਕਮੇ ਬੰਦੇ ਕਿੰਨੇ ਲੱਗੇ?
ਦੱਸ ਇੱਥੇ।
ਕਿੰਨੇ ਬੰਦੇ ਲੱਗੇ ਤੇਰੇ ਨੂੰ ਦੱਸ, ਇਹਨੂੰ ਪੁੱਛੋ ਕਿੰਨੇ ਬੰਦੇ ਲੱਗੇ ਨੇ?
ਇਹ ਪਿੱਛੇ ਹਟ ਗਏ ਨਾ ਸਾਰੇ ਆਲੇ ਲੱਗੇ, ਇੱਕ ਘੰਟਾ ਨਹੀਂ ਉਹ ਬੰਨ ਕੱਢਣਾ।
ਹਜ਼ਾਰ ਰੋਜ਼ ਦਾ ਖਰਚਾ ਪਾਈਂਦੇ ਆ, ਪੰਜ ਦਰਸ਼ਨ ਆਏ ਸੇਵਾ ਅਸੀਂ ਕਰਨੇ ਆ।
ਸਾਡੇ ਐਮਪੀ ਦਾ ਫੰਡ ਵੀ ਨਹੀਂ ਜਾਰੀ ਕਰਾਉਣ ਦੇ ਯਾਰ, ਉਹਦਾ ਫੰਡ ਜਾਰੀ ਕਰਾਉਣ। ਸਾਡੇ ਐਮਪੀ ਦਾ ਫੰਡ ਜਾਰੀ ਕਰਾਓ। 4 ਲੱਖ ਬੰਦੇ ਨੇ ਵੋਟ ਪਾਈ, ਤੁਸੀਂ ਸਾਡਾ ਬੰਦਾ ਬੰਦ ਕੀਤਾ ਹੈ।
ਉਹ ਚੱਲਿਆ, ਉਹ ਚੱਲਿਆ ਪੈ
ਚੱਲੇ ਸਾਰੇ ਕੱਢ ਦਿਓ। ਭਗੌੜੇ ਚੱਲੇ ਆ।
ਕੱਢੋ ਬਾਹਰ, ਫਿਰ ਤੁਹਾਨੂੰ ਦੱਸੂਗਾ।
ਸਾਰੇ ਖਾਣ ਸੂਰੇ।
ਸਾਡੇ ਐਮਪੀ ਦਾ ਫੰਡ ਜਾਰੀ ਕਰਵਾਓ, ਜੇ ਫੇਰ ਨਾ ਦਊਗਾ ਸਾਨੂੰ, ਅਸੀਂ ਫੇਰ ਗੱਲ ਕਰਾਂਗੇ।
ਉਹ ਸ਼ੇਰ ਬਾਹਰ ਉਹਨਾਂ ਨੂੰ ਲੋੜ ਹੀ ਨਹੀਂ ਪੈਣੀ।